ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਕੋਰ ਕਮੇਟੀ ਦੀ, ਜਾਂ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦਾ ਮੁੜ ਤੋਂ ਗਠਨ ਕਰ ਦਿੱਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਕੋਰ ਕਮੇਟੀ ਦਾ ਮੁੜ ਤੋਂ ਗਠਨ ਕੀਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ, ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਕੋਰ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਤੇ ਇਸ ਨਵੀਂ ਕੋਰ ਕਮੇਟੀ ਦੇ ਵਿੱਚ 23 ਮੈਂਬਰ ਅਤੇ 4 ਸਪੈਸ਼ਲ ਇਨਵਾਈਟੀ ਸ਼ਾਮਲ ਕੀਤੇ ਗਏ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ, ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਕੋਰ ਕਮੇਟੀ ਦਾ ਮੁੜ ਤੋਂ ਗਠਨ ਹੋਇਆ। ਹਰਜਿੰਦਰ ਸਿੰਘ ਧਾਮੀ, ਬਲਵਿੰਦਰ ਸਿੰਘ ਭੂੰਦੜ, ਨਰੇਸ਼ ਗੁਜਰਾਲ ਇਸ ਕਮੇਟੀ ਦੇ ਵਿੱਚ ਜੋ ਨਾਮ ਨੇ, ਗੁਲਜ਼ਾਰ ਸਿੰਘ ਰਣੀਕੇ, ਮਹੇਸ਼ਇੰਦਰ ਸਿੰਘ ਗਰੇਵਾਲ, ਦਲਜੀਤ ਸਿੰਘ ਚੀਮਾ ਇਸ ਕੋਰ ਕਮੇਟੀ ਦਾ ਹਿੱਸਾ ਹਨ। ਜਨਮੇਜਾ ਸਿੰਘ ਸੇਖੋਂ, ਅਨਿਲ ਜੋਸ਼ੀ, ਵਿਕਰਮ ਮਜੀਠੀਆ ਵੀ ਇਸ 'ਚ ਸ਼ਾਮਲ ਹਨ। ਪਾਰਲੀਮੈਂਟ 'ਚ ਪਾਰਟੀ ਦੇ ਲੀਡਰ, ਯੂਥ ਅਕਾਲੀ ਦਲ ਦੇ ਪ੍ਰਧਾਨ। ਤਾਂ ਤੁਹਾਨੂੰ ਦੱਸ ਦਈਏ, ਮੁੜ ਤੋਂ ਕੋਰ ਕਮੇਟੀ ਦਾ ਐਲਾਨ ਕਰ ਦਿੱਤਾ ਗਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ। ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦਾ ਮੁੜ ਤੋਂ ਗਠਨ ਕਰਦਿਆਂ ਐਲਾਨ ਕੀਤਾ ਗਿਆ। ਡਾਕਟਰ ਦਲਜੀਤ ਚੀਮਾ ਲਿਖਦੇ ਨੇ, ਵਰਕਿੰਗ ਕਮੇਟੀ ਦੇ ਮਤੇ ਮੁਤਾਬਕ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਪਾਰਟੀ ਦੀ ਕੋਰ ਕਮੇਟੀ ਦਾ ਮੁੜ ਤੋਂ ਗਠਨ ਕੀਤਾ ਗਿਆ। ਇਸ ਕਮੇਟੀ 'ਚ 23 ਮੈਂਬਰ ਅਤੇ 4 ਐਕਸ ਅਫੀਸ਼ੀਓ ਸਪੈਸ਼ਲ ਇਨਵਾਈਟੀ ਹੋਣਗੇ। ਤਾਂ ਕੌਣ-ਕੌਣ ਹੋਣਗੇ ਨਵੀਂ ਕੋਰ ਕਮੇਟੀ ਦੇ ਵਿੱਚ? ਹਰਜਿੰਦਰ ਸਿੰਘ ਧਾਮੀ, ਬਲਵਿੰਦਰ ਸਿੰਘ ਭੂੰਦੜ, ਨਰੇਸ਼ ਗੁਜਰਾਲ ਇਹ ਨਾਮ ਕੋਰ ਕਮੇਟੀ 'ਚ, ਗੁਲਜ਼ਾਰ ਸਿੰਘ ਰਣੀਕੇ, ਮਹੇਸ਼ਇੰਦਰ ਸਿੰਘ ਗਰੇਵਾਲ, ਡਾਕਟਰ ਦਲਜੀਤ ਸਿੰਘ ਚੀਮਾ, ਜਨਮੇਜਾ ਸਿੰਘ ਸੇਖੋਂ, ਅਨਿਲ ਜੋਸ਼ੀ, ਵਿਕਰਮ ਸਿੰਘ ਮਜੀਠੀਆ, ਸ਼ਰਨਜੀਤ ਸਿੰਘ ਢਿੱਲੋਂ, ਹੀਰਾ ਸਿੰਘ ਗਾਬੜੀਆ, ਪਰਮਜੀਤ ਸਿੰਘ ਸਰਨਾ ਕੋਰ ਕਮੇਟੀ ਦਾ ਹਿੱਸਾ ਹੋਣਗੇ। ਮਨਜੀਤ ਸਿੰਘ ਜੀਕੇ, ਇਕਬਾਲ ਸਿੰਘ ਝੂੰਦਾ, ਵਿਰਸਾ ਸਿੰਘ ਵਲਟੋਹਾ, ਗੁਰਬਚਨ ਸਿੰਘ ਬੱਬੇਹਾਲੀ, ਡਾਕਟਰ ਸੁਖਵਿੰਦਰ ਸੁੱਖੀ, ਲਖਬੀਰ ਸਿੰਘ ਲੋਧੀ ਨੰਗਲ, ਐਨ.ਕੇ. ਸ਼ਰਮਾ, ਮਨਤਾਰ ਬਰਾੜ, ਹਰਮੀਤ ਸਿੰਘ ਸੰਧੂ, ਸੋਹਣ ਸਿੰਘ ਠੰਡਲ, ਬਲਦੇਵ ਸਿੰਘ ਖਹਿਰਾ ਵੀ ਕੋਰ ਕਮੇਟੀ 'ਚ ਸ਼ਾਮਲ ਹਨ। ਸੋ ਇਹ ਉਹ ਨਾਮ ਨੇ ਜਿਹੜੇ ਕਿ ਕੋਰ ਕਮੇਟੀ ਦਾ ਹਿੱਸਾ ਹੋਣਗੇ। ਇਸ ਦੇ ਨਾਲ ਹੀ ਸਪੈਸ਼ਲ ਇਨਵਾਈਟੀ ਹੋਣਗੇ ਪਾਰਲੀਮੈਂਟ 'ਚ ਪਾਰਟੀ ਦੇ ਲੀਡਰ, ਯੂਥ ਅਕਾਲੀ ਦਲ ਦੇ ਪ੍ਰਧਾਨ, ਇਸਤਰੀ ਅਕਾਲੀ ਦਲ ਦੇ ਪ੍ਰਧਾਨ ਤੇ ਪਾਰਟੀ ਦੇ ਲੀਗਲ ਵਿੰਗ ਦੇ ਪ੍ਰਧਾਨ। ਇਹ ਸਪੈਸ਼ਲ ਇਨਵਾਈਟੀ ਹੋਣਗੇ ਕੋਰ ਕਮੇਟੀ ਦੇ ਵਿੱਚ। ਸੋ ਨਵੀਂ ਕੋਰ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ ਤੇ ਨਾਲ ਹੀ ਇਹ ਚਾਰ ਸਪੈਸ਼ਲ ਇਨਵਾਈਟੀ ਹੋਣਗੇ। ਪਾਰਲੀਮੈਂਟ 'ਚ ਪਾਰਟੀ ਦੇ ਲੀਡਰ, ਯੂਥ ਅਕਾਲੀ ਦਲ ਦੇ ਪ੍ਰਧਾਨ, ਇਸਤਰੀ ਅਕਾਲੀ ਦਲ ਦੇ ਪ੍ਰਧਾਨ ਤੇ ਪਾਰਟੀ ਦੇ ਲੀਗਲ ਵਿੰਗ ਦੇ ਪ੍ਰਧਾਨ ਕੋਰ ਕਮੇਟੀ ਦੇ ਵਿੱਚ ਸਪੈਸ਼ਲ ਇਨਵਾਈਟੀ ਦੇ ਤੌਰ ਤੇ ਉਹਨਾਂ ਨੂੰ ਰੱਖਿਆ ਗਿਆ।
ਸੋ ਨਵੀਂ ਕੋਰ ਕਮੇਟੀ ਦੇ ਐਲਾਨ ਦੇ ਨਾਲ ਹੀ ਇਹ ਸਪੈਸ਼ਲ ਇਨਵਾਈਟੀ ਜਿਹੜੇ ਨਾਮ ਨਿਕਲ ਕੇ ਸਾਹਮਣੇ ਆਏ ਨੇ, ਇਸ ਦਾ ਐਲਾਨ ਕਰ ਦਿੱਤਾ ਗਿਆ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਆਦੇਸ਼ਾਂ ਮੁਤਾਬਕ ਨਵੀਂ ਕੋਰ ਕਮੇਟੀ ਦਾ ਐਲਾਨ ਕੀਤਾ ਗਿਆ। ਸੋ ਇਸੇ ਖਬਰ ਤੇ ਅਪਡੇਟ ਲਈ ਫਿਲਹਾਲ ਸਿੱਧਾ ਰੁਖ ਕਰਾਂਗੇ, ਸਾਡੇ ਨਾਲ ਸਾਡੇ ਸਹਿਯੋਗੀ ਜਸਪ੍ਰੀਤ ਫੋਨ ਲਾਈਨ ਤੇ ਸਾਡੇ ਨਾਲ ਜੁੜ ਚੁੱਕੇ ਨੇ। ਜਸਪ੍ਰੀਤ, ਜਾਣਨਾ ਚਾਹਾਂਗੇ ਤੁਹਾਡੇ ਕੋਲੋਂ, ਨਵੀਂ ਕੋਰ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ, ਕੀ ਕੁਝ ਤਬਦੀਲੀਆਂ, ਕੀ ਕੁਝ ਚੇਂਜਸ ਇਸ 'ਚ ਵੇਖਣ ਨੂੰ ਮਿਲੇ ਹਨ?
ਬਿਲਕੁਲ ਜੀ, ਦੇਖੋ, ਜਿਹੜੀ ਨਵੀਂ ਕਮੇਟੀ ਦਾ ਗਠਨ ਕੀਤਾ ਗਿਆ ਹੈ, 23 ਕੋਰ ਕਮੇਟੀ ਦੇ ਮੈਂਬਰ ਰੱਖੇ ਗਏ ਆ, 4 ਜਿਹੜੇ ਨੇ ਉਸ ਦੇ ਸਪੈਸ਼ਲ ਮੈਂਬਰ ਰੱਖੇ ਗਏ ਨੇ ਤੇ ਜਿਨ੍ਹਾਂ ਦੇ ਵਿੱਚੋਂ ਇਸ ਸਮੇਂ ਜਿਹੜਾ ਪਾਰਲੀਮੈਂਟ ਦਾ ਇੱਕ ਲੀਡਰ ਹੋਊਗਾ, ਪਾਰਟੀ ਦਾ ਜਿਹੜਾ ਕੋਈ ਲੀਡਰ ਹੋਊਗਾ ਪਾਰਲੀਮੈਂਟ ਦਾ, ਉਹ ਇੱਕ ਵਿੱਚ ਐਡ ਕੀਤਾ ਗਿਆ। ਉੱਥੇ ਯੂਥ ਦੇ ਪ੍ਰਧਾਨ ਪਹਿਲਾਂ ਵਰਗੇ ਆ ਤੇ ਇਸਤਰੀ ਵਿੰਗ ਦੇ ਪ੍ਰਧਾਨ ਹੈ ਤੇ ਲੀਗਲ ਵਿੰਗ ਦੇ ਪ੍ਰਧਾਨ ਨੂੰ ਵੀ ਜਿਹੜੀ ਥਾਂ ਦਿੱਤੀ ਗਈ ਹੈ। ਉਸ ਤੋਂ ਇਲਾਵਾ ਤਕਰੀਬਨ ਕਮੇਟੀ ਦੇ ਵਿੱਚ ਖਾਸ ਚੇਂਜਸ ਨਹੀਂ ਹੈਗੀਆਂ ਤੇ ਨਰੇਸ਼ ਗੁਜਰਾਲ ਜਿਹੜੇ ਨੇ ਉਹਨਾਂ ਨੂੰ ਐਡ ਕੀਤਾ ਜਾਂਦਾ ਹੈ ਇਸ ਦੇ ਵਿੱਚ। ਖਾਸ ਕਰਕੇ ਦਿੱਲੀ ਦੇ ਦੋ ਮੈਂਬਰ, ਜੇ ਮੈਂ ਕਹਾਂ, ਹਾਲਾਂਕਿ ਪਰਮਜੀਤ ਸਿੰਘ ਸਰਨਾ ਤੇ ਜਿਹੜਾ ਜੀਕੇ ਪਹਿਲਾਂ ਹੀ ਸੀਗੇ, ਪਰ ਉਹਨਾਂ ਨੂੰ ਵੀ ਜਿਹੜਾ ਆ ਹੁਣ ਖਾਸ ਜਿਹੜੀ ਆ ਥਾਂ ਦਿੱਤੀ ਜਾਵੇਗੀ।
ਜੀ
ਐਨ ਕੇ ਸ਼ਰਮਾ ਸੀਗੇ, ਉਹਨਾਂ ਨੂੰ ਥੋੜੇ ਦੇਰ ਪਹਿਲਾਂ ਹੀ ਜਿਹੜਾ ਕਮੇਟੀ 'ਚ ਐਡ ਕੀਤਾ ਗਿਆ ਸੀਗਾ ਤੇ ਉਹਨਾਂ ਨੂੰ ਵੀ ਆ, ਤੇ ਹੋਰ ਐਸੇ ਮੈਂਬਰ ਹੈਗੇ ਨੇ ਜੀ, ਕਿਉਂਕਿ ਟੋਟਲ ਦੇਖੋ ਸੋਹਣ ਸਿੰਘ ਸੰਦਲ ਹੋਣੀ ਹੈ, ਉਹਨਾਂ ਨੂੰ ਵੀ ਇਲੈਕਸ਼ਨਾਂ ਪਹਿਲਾਂ ਥਾਂ ਦੇ ਦਿੱਤੀ ਗਈ ਸੀਗੀ। ਸੋ ਤਕਰੀਬਨ ਜੇ ਗੱਲ ਕੀਤੀ ਜਾਵੇ, ਇੱਕ ਤੋਂ ਦੋ ਮੈਂਬਰ ਜਿਹੜੇ ਨਵੇਂ ਚਿਹਰੇ ਦਿਖਣਗੇ, ਜਿਹੜੇ ਕਿ ਥੋੜਾ ਜਿਹਾ ਮੀਡੀਆ ਦੇ ਨਜ਼ਰ ਤੋਂ ਹਟ ਕੇ ਹੋਣਗੇ। ਜਿਵੇਂ ਨਰੇਸ਼ ਗੁਜਰਾਲ ਹੈ, ਉਹ ਜ਼ਿਆਦਾਤਰ ਜਿਹੜਾ ਆ ਅਕਾਲੀ ਦਲ ਦੇ ਤੇ ਆਪਾਂ ਕਈ ਪਾਰਟੀ ਦੇਖਦੇ ਹਾਂ, ਮੀਟਿੰਗਾਂ ਦੇਖਦੇ ਹਾਂ, ਉਹਨਾਂ ਵਿੱਚ ਜ਼ਿਆਦਾਤਰ ਉਹ ਚਿਹਰਾ ਨਜ਼ਰ ਨਹੀਂ ਆਇਆ ਹੈਗਾ। ਉਹ ਚਿਹਰੇ ਨੂੰ ਜ਼ਰੂਰ ਜਿਹੜਾ ਇੱਕ ਨਵੇਂ ਚਿਹਰੇ ਵਜੋਂ ਲਿਆਂਦਾ ਗਿਆ। ਬਾਕੀ ਉਹੀ ਚਿਹਰੇ ਹੋਣਗੇ ਜ਼ਿਆਦਾਤਰ ਜਿਹੜੇ ਆਮ ਕਰਕੇ ਆਪਾਂ ਹਰੇਕ ਪਾਰਟੀ ਦੀ ਗਤੀਵਿਧੀਆਂ ਦੇ ਵਿੱਚ ਦੇਖਦੇ ਹਾਂ, ਕਿਉਂਕਿ ਪਿੱਛੇ ਜਿਹੇ ਜਿਹੜੀ ਕੋਰ ਕਮੇਟੀ ਪਹਿਲਾਂ ਬਣੀ ਸੀ ਮਜ਼ਬੂਤ ਸੀ, ਪਰ ਕੁਝ ਲੋਕ ਇਹ ਕੋਰ ਕਮੇਟੀ ਦੇ ਪਾਰਟੀ ਨੂੰ ਖਰਾਬ ਕਰਨ ਦੇ ਲਈ ਬਾਹਰ ਜਾ ਕੇ ਪ੍ਰਚਾਰ ਕਰਦੇ ਨਜ਼ਰ ਆਏ।
ਠੀਕ ਹੈ,
ਉਹਨਾਂ ਨੂੰ ਵਾਰਨਿੰਗ ਵੀ ਕੀਤੀ ਗਈ ਤਾਂ ਨਹੀਂ ਸੁਧਰਨ ਤੋਂ ਬਾਅਦ, ਕਮੇਟੀ ਭੰਗ ਕਰਨ ਤੋਂ ਬਾਅਦ ਆਖਿਰਕਾਰ ਵਰਕਿੰਗ ਕਮੇਟੀ ਨੇ ਇਹ ਫੈਸਲਾ ਲਿੱਤਾ ਕਿ ਹੁਣ ਕੋਰ ਕਮੇਟੀ ਹੈ ਜਿਹੜੀ ਉਹ ਨਵੀਂ ਬਣਾਈ ਜਾਊਗੀ ਤੇ ਅੱਜ ਗਠਿਤ ਕਰ ਦਿੱਤੇ ਗਏ ਆ 23 ਮੈਂਬਰ।
ਠੀਕ ਹੈ, ਠੀਕ ਹੈ।
ਪਹਿਲਾਂ ਮੈਂਬਰਾਂ ਦੀ ਗਿਣਤੀ ਥੋੜੀ ਵੱਧ ਸੀ, ਪਰ ਹੁਣ ਜਿਹੜੀ 23 ਮੈਂਬਰ ਜਿਹੜੇ ਇਹਦੇ ਵਿੱਚ ਰੱਖੇ ਗਏ।
ਬਿਲਕੁਲ ਸਮਝਿਆ ਜਾ ਸਕਦਾ ਹੈ ਕਿ ਇਹ ਪੂਰੇ ਹੁਣ ਨਾਮ ਨਿਕਲ ਕੇ ਸਾਹਮਣੇ ਆ ਚੁੱਕੇ ਨੇ, ਵੱਡਾ ਫੈਸਲਾ ਲੈ ਲਿਆ ਗਿਆ ਹੈ। ਬੇਹੱਦ ਸ਼ੁਕਰੀਆ ਜਸਪ੍ਰੀਤ, ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨ ਦੇ ਲਈ।